ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ ਆਪਣੇ ਇੱਥੇ ਮੰਦਿਰ ਦੇ ਵਿੱਚ ਆਪਾਂ ਨੇ ਬਿਸਤਰੇ ਲਗਾਏ ਹੋਏ ਆ, ਸਿਰਹਾਣੇ ਲਗਾਏ ਹੋਏ ਆ। ਸ਼ਹੀਦੀ ਜੋੜ ਮੇਲੇ ਕਰਕੇ ਆਪਣੇ ਸ਼੍ਰੀ ਚਮਕੌਰ ਸਾਹਿਬ ਹੁਣੇ ਸਭਾ ਲੰਘੀ ਹੈ ਤੇ ਛੱਬੀ, ਸਤਾਈ, ਅਠਾਈ ਦਸੰਬਰ ਜਿਹੜਾ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਆ, ਛੋਟਿਆਂ ਸਾਹਿਬਜ਼ਾਦਿਆਂ ਦੀ ਵੱਡੀ ਸ਼ਹਾਦਤ ਹੈ। ਸੋ ਇਹ ਅਠਾਈ ਤਰੀਕ ਤੱਕ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਐਸੇ ਤਰ੍ਹਾਂ ਜਿਹੜਾ ਟੈਂਟ ਉੱਪਰ ਲੱਗਿਆ ਹੋਇਆ ਉਸ ਤੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਇੱਥੇ ਲਗਭਗ ਪੱਚੀ ਕੁ ਜਣਿਆਂ ਦਾ ਜਿਹੜਾ ਸਾਡੇ ਕੋਲ ਪੈਣ ਦਾ ਪ੍ਰਬੰਧ ਹੈਗਾ। ਸੋ ਜਿਹੜੇ ਵੀ ਸ਼੍ਰੀ ਚਮਕੌਰ ਸਾਹਿਬ ਮੱਥਾ ਟੇਕਣ ਦੇ ਲਈ ਸੰਗਤਾਂ ਆ ਰਹੀਆਂ, ਉਹ ਜ਼ਰੂਰ ਜੇਕਰ ਕਿਸੇ ਨੂੰ ਵੀ ਲੋੜ ਹੋਵੇ ਤਾਂ ਜ਼ਰੂਰ ਰਾਤ ਨੂੰ ਇੱਥੇ ਠਹਿਰ ਸਕਦੇ ਆ। ਕਿਸੇ ਕੋਲੋਂ ਕੋਈ ਵੀ ਜਿਹੜਾ ਕਿਰਾਇਆ ਨਹੀਂ ਲਿਆ ਜਾਂਦਾ। ਤੁਸੀਂ ਆ ਕੇ ਇੱਥੇ ਆਰਾਮ ਕਰ ਸਕਦੇ ਹੋ, ਰਾਤ ਰੁਕ ਸਕਦੇ ਹੋ। ਅਠਾਈ ਦਸੰਬਰ ਤੱਕ ਐਸੇ ਤਰ੍ਹਾਂ ਜਿਹੜੇ ਇਹ ਬਿਸਤਰੇ, ਸਿਰਹਾਣੇ, ਰਜਾਈਆਂ ਉਰੇ ਲੱਗੀਆਂ ਰਹਿਣਗੀਆਂ, ਤੁਸੀਂ ਇੱਥੇ ਆ ਸਕਦੇ ਹੋ। ਬਾਕੀ ਇੱਥੇ ਚਾਰਜਿੰਗ ਪੁਆਇੰਟ ਵੀ ਹੈਗਾ, ਤੁਸੀਂ ਆਪਣੇ ਫੋਨ ਵਗੈਰਾ ਜਿਹੜੇ ਚਾਰਜ ਕਰ ਸਕਦੇ ਹੋ। ਅਤੇ ਸਾਧ ਸੰਗਤ ਜੀ, ਮੈਂ ਲੋਕੇਸ਼ਨ ਲਈ ਤੁਹਾਨੂੰ ਦੱਸ ਦਵਾਂ ਵੀ ਸ਼ਹੀਦ ਬਾਬਾ ਸੰਗਤ ਸਿੰਘ ਗੇਟ ਆ, ਪਿੱਛੇ ਗੁਰਦੁਆਰਾ ਗੜ੍ਹੀ ਸਾਹਿਬ ਉੱਪਰ ਜਾ ਕੇ, ਅਤੇ ਸਾਹਮਣੇ ਜਿਹੜਾ ਗੁਰਦੁਆਰਾ ਕਤਲਗੜ੍ਹ ਸਾਹਿਬ ਆ, ਤੁਸੀਂ ਦੇਖ ਸਕਦੇ ਹੋ ਸੰਗਤਾਂ ਆ ਰਹੀਆਂ ਤੇ ਉਧਰ ਨੂੰ ਜਿਹੜੀਆਂ ਗੱਡੀਆਂ ਚਲੇ ਜਾਂਦੀਆਂ ਤੇ ਸਾਹਮਣੇ ਗੇਟ ਆ। ਤੇ ਲੋਕੇਸ਼ਨ ਤੁਹਾਨੂੰ ਦੱਸ ਦਵਾਂ ਵੀ ਕਿੱਥੇ ਆ। ਆ ਵੀਡੀਓ ਦੇ ਰਾਹੀਂ ਤੁਸੀਂ ਇਸ ਸਾਈਡ ਨੂੰ ਜਿਹੜਾ ਆ ਜਾਣਾ, ਇਸ ਸਾਈਡ ਬਿਲਕੁਲ ਲਾਗੇ ਹੀ ਆ, ਤਕਰੀਬਨ ਸੌ ਕੁ ਮੀਟਰ ਤੇ ਹੀ ਆ। ਤੇ ਬਿਲਕੁਲ ਜਿਹੜੀ ਤੁਹਾਡੇ ਆ ਸਾਹਮਣੇ ਗਲੀ ਆ, ਤੁਸੀਂ ਇਸ ਗਲੀ ਦੇ ਵਿੱਚ ਆ ਜਾਣਾ ਜੀ। ਆ ਆਪਣਾ ਘਰ ਆ ਜੀ, ਕੋਈ ਲੋੜ ਹੋਵੇ ਜਰੂਰ ਸੰਪਰਕ ਕਰਿਓ। ਤੇ ਆ ਬਿਲਕੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ ਜੀ, ਉਹ ਤੁਹਾਨੂੰ ਜਿਹੜੀ ਮੈਂ ਵੀਡੀਓ ਦਿਖਾਈ ਹੈ, ਉੱਥੇ ਆ ਕੇ ਤੁਸੀਂ ਜਿਹੜਾ ਆਰਾਮ ਕਰ ਸਕਦੇ ਹੋ, ਰਾਤ ਰੁਕ ਸਕਦੇ ਹੋ। ਵੀਡੀਓ ਸ਼ੇਅਰ ਕਰਿਓ ਅਤੇ ਸਕਰੀਨ ਦੇ ਉੱਪਰ ਮੇਰਾ ਨੰਬਰ ਵੀ ਚੱਲ ਰਿਹਾ ਤੇ ਉਸ ਨੰਬਰ ਤੇ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਸੋ ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰੂੰਗਾ ਜੀ, ਸ਼ਹੀਦੀ ਦਿਹਾੜੇ ਚੱਲਦੇ ਆ, ਜਰੂਰ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਇਓ। ਜਿਹੜੀ ਵੀ ਸੰਗਤਾਂ ਸ਼੍ਰੀ ਚਮਕੌਰ ਸਾਹਿਬ ਆਈਆਂ, ਜਰੂਰ ਜਿਨ੍ਹਾਂ ਨੂੰ ਵੀ ਲੋੜ ਹੋਵੇ ਇੱਥੇ ਆ ਕੇ ਤੁਸੀਂ ਆਰਾਮ ਕਰ ਸਕਦੇ ਹੋ। ਫੈਮਿਲੀ ਵਾਲੇ ਉਰੇ ਬੱਚਿਆਂ ਨਾਲ, ਬਜ਼ੁਰਗ ਇੱਥੇ ਆ ਕੇ ਤੁਸੀਂ ਆਰਾਮ ਕਰ ਸਕਦੇ ਹੋ। ਤੇ ਛੋਟੇ ਬੱਚਿਆਂ ਦੇ ਲਈ ਸਾਡੇ ਕੋਲ ਦੁੱਧ ਵੀ ਅਵੇਲੇਬਲ ਹੋਏਗਾ। ਤੁਸੀਂ ਜੇਕਰ ਕਿਸੇ ਛੋਟੇ ਬੱਚੇ ਨੂੰ ਦੁੱਧ ਦੀ ਲੋੜ ਹੋਵੇ ਜਾਂ ਬਜ਼ੁਰਗਾਂ ਨੂੰ, ਉਹ ਵੀ ਇੱਥੇ ਆ ਕੇ ਜਿਹੜੇ ਸਾਡੇ ਕੋਲ ਦੁੱਧ ਲੈ ਸਕਦੇ ਆ। ਸੋ ਇਹ ਵੀਡੀਓ ਨੂੰ ਸਾਰੇ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮੈਂ ਜਰੂਰ ਬੇਨਤੀ ਕਰਾਂਗਾ ਕਿ ਜਰੂਰ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਆ, ਆਪਾਂ ਜਰੂਰ ਇਸ ਤਰ੍ਹਾਂ ਦੇ ਲੰਗਰ ਵੀ ਜਿਹੜੇ ਵੱਧ ਤੋਂ ਵੱਧ ਲਾਈਏ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਦੁਨੀਆ ਪੂਰੇ ਸੰਸਾਰ ਭਰ ਤੋਂ ਸਿਜਦਾ ਕਰਨ ਦੇ ਲਈ, ਮੱਥਾ ਟੇਕਣ ਦੇ ਲਈ ਸ਼੍ਰੀ ਚਮਕੌਰ ਸਾਹਿਬ ਆਉਂਦੀ ਹੈ, ਫਤਿਹਗੜ੍ਹ ਸਾਹਿਬ ਆਉਂਦੀ ਹੈ, ਮਾਛੀਵਾੜਾ ਸਾਹਿਬ ਆਉਂਦੀ ਹੈ, ਹਰ ਜਗ੍ਹਾ ਤੇ ਜਿੱਥੇ ਜਿੱਥੇ ਵੀ ਸਭਾ ਜਾਂਦੀ ਹੈ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆਉਂਦੀ ਹੈ। ਸੋ ਆਪਾਂ ਜਰੂਰ ਇਸ ਤਰ੍ਹਾਂ ਦੇ ਲੰਗਰ ਵੀ ਜਿਹੜੇ ਵੱਧ ਤੋਂ ਵੱਧ ਲਗਾਈਏ ਜੀ। ਬਾਕੀ ਸਕਰੀਨ ਦੇ ਉੱਪਰ ਮੇਰਾ ਨੰਬਰ ਫਲੈਸ਼ ਹੋ ਰਿਹਾ ਜੀ, ਤੁਸੀਂ ਉਹਦੇ ਉੱਪਰ ਵੀ ਕੰਟੈਕਟ ਕਰ ਸਕਦੇ ਹੋ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਾਂਗਾ ਲਾਲੀ ਅਤੇ ਅਨਮੋਲ ਗਰੁੱਪ ਦਾ, ਸਾਰੇ ਭਰਾਵਾਂ ਦਾ, ਜਿਨ੍ਹਾਂ ਵੱਲੋਂ ਇਹ ਕਾਰਜ ਕਰਵਾਏ ਜਾ ਰਹੇ ਆ। ਸੋ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।